ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਤ ਬਾਬਾ ਬਲਵੰਤ ਸਿੰਘ ਜੀ ਨੂੰ ਕਿਸਨਪੁਰੇ ਰਹਿੰਦਿਆਂ ਨੂੰ ਤਕਰੀਬਨ ਤਿੰਨ ਮਹੀਨੇ ਹੋ ਗਏ ਸੀ, ਜਦੋਂ ਉਹਨਾਂ ਨੂੰ ਸੰਤ ਵਿਸਾਖਾ ਸਿੰਘ ਜੀ ਨੇ ਸਾਰੇ ਹੀ ਗੁਰੂ ਘਰ ਦੀ ਡਿਊਟੀ ਸੰਭਾਲਣ ਦੀ ਵਿਚਾਰ ਕੀਤੀ। ਬਾਬਾ ਜੀਆਂ ਨੂੰ ਆਪਦੇ ਕਮਰੇ ਦੇ ਵਿੱਚ ਬੁਲਾਉਣਾ ਕੀਤਾ। ਬੁਲਾ ਕੇ ਕਹਿਣ ਲੱਗੇ, ਭਾਈ ਤੇਰਾ ਇੱਥੇ ਮਨ ਪੂਰਾ ਲੱਗ ਗਿਆ, ਸਾਡੇ ਕੋਲੇ ਤੇਰਾ ਰਹਿਣ ਦਾ ਪੂਰਾ ਮਨ ਬਣਿਆ ਹੋਇਆ। ਜੇ ਤੇਰਾ ਮਨ ਬਣਿਆ ਹੋਇਆ ਨਾ, ਫਿਰ ਤੈਨੂੰ ਅਸੀਂ ਇਸ ਗੁਰੂ ਘਰ ਦੀ ਹੋਰ ਜ਼ਿੰਮੇਵਾਰੀ ਸੰਭਾਲਣੀ ਚਾਹੁੰਦੇ ਹਾਂ। ਬਾਬਾ ਜੀ ਨੇ ਜਦ ਇਹ ਵਚਨ ਕੀਤੇ ਤਾਂ ਬਾਬਾ ਬਲਵੰਤ ਸਿੰਘ ਜੀ ਕਹਿੰਦੇ, ਬਾਬਾ ਜੀ ਜੇ ਇੱਥੇ ਮਨ ਨਾ ਲੱਗਦਾ ਹੁੰਦਾ, ਅਸੀਂ ਤਕਰੀਬਨ ਤਿੰਨ ਮਹੀਨੇ ਹੋ ਗਏ ਸਾਨੂੰ ਰਹਿੰਦਿਆਂ ਨੂੰ, ਤਾਂ ਹੁਣ ਨੂੰ ਕਦੇ ਅਸੀਂ ਇੱਥੋਂ ਨਿਕਲ ਜਾਂਦੇ। ਸਾਡਾ ਮਨ ਤੁਹਾਡੇ ਨਾਲ ਬਹੁਤ ਬਣਿਆ ਹੋਇਆ ਹੈ। ਅਸੀਂ ਤੁਹਾਡੇ ਤੋਂ ਕੋਲੋਂ ਬਹੁਤ ਕੁਝ ਪ੍ਰਾਪਤ ਕਰਨਾ ਹੈ। ਜਿੰਨਾ ਤੁਸੀਂ ਸਾਨੂੰ ਇੱਥੋਂ ਬਹੁਤ ਕੁਝ ਬਖਸ਼ਿਸ਼ ਕੀਤਾ ਹੈ, ਸਾਨੂੰ ਹੋਰ ਵੀ ਆਸ ਹੈ ਜਿਹੜੀਆਂ ਹੋਰ ਕਮੀਆਂ ਨੇ ਵਿੱਚ, ਉਹ ਵੀ ਸਾਰੀਆਂ ਮੇਰੀਆਂ ਦੂਰ ਹੋ ਜਾਣਗੀਆਂ। ਇਸ ਤਰ੍ਹਾਂ ਕਹਿ ਕੇ ਬਾਬਾ ਵਿਸਾਖਾ ਸਿੰਘ ਜੀ ਨੂੰ ਬੜਾ ਖੁਸ਼ ਕੀਤਾ। ਬਾਬਾ ਵਿਸਾਖਾ ਸਿੰਘ ਜੀ ਨੇ ਖੜੇ ਹੋਏ, ਖੜੇ ਹੋ ਕੇ ਗਲ ਦੇ ਵਿੱਚ ਵੱਡੀ ਸ੍ਰੀ ਸਾਹਿਬ ਬਾਬਾ ਜੀ ਨੇ ਪਾ ਦਿੱਤੀ ਅਤੇ ਨਾਲੇ ਗਲ ਦੇ ਵਿੱਚ ਇੱਕ ਸਿਰੋਪਾਉ ਪਾ ਦਿੱਤਾ। ਅੱਗੇ ਕਹਿਣ ਲੱਗੇ, ਭਾਈ ਲੈ ਅੱਜ ਤੋਂ ਤੈਨੂੰ ਅਸੀਂ ਜਥੇਦਾਰ ਬਣਾਤਾ, ਤੈਨੂੰ ਗੁਰੂ ਘਰ ਦੀ ਬਹੁਤ ਵੱਡੀ ਜ਼ਿੰਮੇਵਾਰੀ ਤੇਰੇ ਸਿਰ ਪਾ ਦਿੱਤੀ ਹੈ, ਹੁਣ ਆਪਦਾ ਮਨ ਲਾ ਕੇ ਸੇਵਾ ਕਰਿਆ ਕਰੀ। ਅਸੀਂ ਤਾਂ ਸਿਰਫ ਬਸ ਜਿਹੜਾ ਇਤਿਹਾਸ ਲਿਖਾ ਰਹੇ ਹਾਂ ਇਹ ਲਿਖਾਉਣਾ, ਬਾਕੀ ਤੈਨੂੰ ਪਤਾ ਸੰਗਤਾਂ ਬੜੀ ਦੂਰ ਦੂਰ ਤੋਂ ਆਪਣੇ ਕੋਲੇ ਆਉਂਦੀਆਂ ਨੇ, ਉਹਨਾਂ ਸੰਗਤਾਂ ਨੂੰ ਵੀ ਭੁਗਤਾਉਣਾ ਹੁੰਦਾ ਹੈ, ਨਗਰ ਵਿੱਚੋਂ ਕਿੰਨੀ ਸੰਗਤ ਆਉਂਦੀ ਹੈ। ਇਸ ਤਰ੍ਹਾਂ ਬਾਬਾ ਜੀਆਂ ਨੇ ਬਾਬਾ ਬਲਵੰਤ ਸਿੰਘ ਨੂੰ ਕਿਹਾ। ਅਤੇ ਬਾਕੀ ਭਾਈ ਦਰਬਾਰ ਦੀ ਸਾਰੀ ਡਿਊਟੀ, ਕੀਰਤਨ ਕਰਨਾ, ਪਾਠੀਆਂ ਦੀਆਂ ਡਿਊਟੀਆਂ, ਜੇ ਕੋਈ ਪਾਠੀਆਂ ਦੀ ਘਾਟ ਵਾਧ ਹੈ, ਤੈਨੂੰ ਸਮਾਂ ਨਹੀਂ ਲੱਗਦਾ ਤਾਂ ਆਪਾਂ ਨਗਰ ਦੇ ਵਿੱਚ ਬਹੁਤ ਪਾਠੀ ਨੇ, ਆਪਾਂ ਉਹਨਾਂ ਦੀ ਡਿਊਟੀ ਲਾ ਦੇਵਾਂਗੇ। ਬਾਬਾ ਨੇ ਕਿਹਾ, ਸਤਵਚਨ ਜੀ, ਜਿਵੇਂ ਤੁਹਾਡਾ ਹੁਕਮ ਹੈ ਉਸੇ ਤਰ੍ਹਾਂ ਹੀ ਤੁਹਾਡੇ ਹੁਕਮ ਅਨੁਸਾਰ ਸਾਰੀ ਸੇਵਾ ਮੈਂ ਕਰਦਾ ਰਹੂੰਗਾ। ਬਾਬਾ ਜੀ ਆਪਦਾ ਜਿਹੜਾ ਨਿਤਨੇਮ ਉੱਠਣ ਦਾ ਸੀਗਾ ਪਹਿਲਾਂ ਤੋਂ ਹੀ ਬਣਿਆ ਹੋਇਆ ਸੀ, ਜਦ ਤੋਂ ਸੰਤ ਚੇਤ ਸਿੰਘ ਜੀ ਛਿਆਨਵੇਂ ਕਰੋੜੀ ਬੁੱਢੇ ਦਲ ਦੇ ਜਥੇਦਾਰ ਸੰਤ ਬਾਬਾ ਚੇਤ ਸਿੰਘ ਜੀ ਦੇ ਕੋਲ ਪਹਿਲਾਂ ਹੀ ਰਹੇ ਸੀ, ਉਦੋਂ ਦਾ ਹੀ ਬਾਬਾ ਜੀਆਂ ਦਾ ਜਿਹੜਾ ਅੰਮ੍ਰਿਤ ਵੇਲੇ ਉੱਠਣ ਦਾ ਸਮਾਂ ਸੀ ਅੱਧੀ ਰਾਤ ਤੋਂ ਬਾਅਦ, ਉਹ ਬਾਬਾ ਜੀਆਂ ਨੇ ਭਾਵੇਂ ਕਿਤੇ ਵੀ ਰਹੇ ਨੇ, ਉਹ ਆਪਦਾ ਨਿਤਨੇਮ ਦਾ ਜਿਹੜਾ ਉੱਠਣ ਦਾ, ਇਸ਼ਨਾਨ ਕਰਨ ਦਾ, ਨਿਤਨੇਮ ਕਰਨ ਦਾ, ਸਮਾਧੀ ਲਾ ਕੇ ਪਰਮੇਸ਼ਰ ਨੂੰ ਧਿਆਉਣਾ, ਉਹਦਾ ਸਿਮਰਨ ਕਰਨਾ, ਇਹ ਬਾਬਾ ਜੀਆਂ ਨੇ ਕਦੇ ਵੀ ਇਹਦੇ ਵਿੱਚ ਆਲਸ ਨਹੀਂ ਸੀ ਕੀਤੀ। ਇਸ ਤਰ੍ਹਾਂ ਕਰਕੇ ਬਾਬਾ ਜੀ ਆਪਦੇ ਕਮਰੇ ਵਿੱਚ ਆ ਕੇ ਥੋੜ੍ਹਾ ਘਣਾ ਆਰਾਮ ਕਰਦੇ, ਆਰਾਮ ਕਰਨ ਤੋਂ ਬਾਅਦ ਫਿਰ ਆਪਦੀ ਸਮਾਧੀ ਲਾ ਕੇ ਪਰਮੇਸ਼ਰ ਨੂੰ ਯਾਦ ਕਰਦੇ। ਉਸ ਤੋਂ ਉਪਰੰਤ ਅੱਧੀ ਰਾਤ ਤੋਂ ਉੱਠ ਕੇ ਇਸ਼ਨਾਨ ਕਰਕੇ ਬਾਬਾ ਜੀਆਂ ਨੇ ਫਿਰ ਨਿਤਨੇਮ ਕਰਨਾ, ਬਾਕੀ ਸੁਖਮਨੀ ਸਾਹਿਬ ਦੇ ਪਾਠ ਜਿੰਨੇ ਕੁ ਹੋਣੇ ਉਹ ਕਰੀ ਜਾਣੇ। ਜਦੋਂ ਫਿਰ ਆਸਾ ਦੀ ਵਾਰ ਦਾ ਕੀਰਤਨ ਦਾ ਸਮਾਂ ਹੁੰਦਾ ਸੀ, ਅੱਗੇ ਤਾਂ ਕੀਰਤਨ ਪ੍ਰਾਰੰਭ ਹੋ ਜਾਂਦਾ ਸੀ, ਫਿਰ ਬਾਬਾ ਜੀ ਜਾਂਦੇ ਸੀ, ਪਰ ਜਦ ਤੋਂ ਬਾਬਾ ਜੀ ਦੀ ਡਿਊਟੀ ਲਾ ਦਿੱਤੀ, ਆਸਾ ਦੀ ਵਾਰ ਦੇ ਕੀਰਤਨ ਤੋਂ ਪਹਿਲਾਂ ਹੀ ਪੰਦਰਾਂ ਵੀਹ ਮਿੰਟ ਪਹਿਲਾਂ ਹੀ ਚਲੇ ਜਾਂਦੇ ਦਰਬਾਰ ਸਾਹਿਬ ਦੇ ਵਿੱਚ ਜਾ ਕੇ ਬੈਠ ਜਾਂਦੇ। ਬਾਕੀ ਫਿਰ ਜਥੇ ਵਾਲੇ ਸਿੰਘ ਆ ਜਾਂਦੇ, ਫਿਰ ਉਹਨਾਂ ਤੋਂ ਕੀਰਤਨ ਬਾਬਾ ਜੀ ਪ੍ਰਾਰੰਭ ਕਰਵਾ ਦਿੰਦੇ ਸੀ।
ਜਦੋਂ ਉਹਨਾਂ ਚੋਂ ਜਿਹੜੇ ਜਿਹੜੇ ਸਿੰਘ ਕੀਰਤਨ ਕਰਦੇ ਸੀ, ਕਿਸੇ ਨੇ ਦੋ ਸ਼ਲੋਕ, ਕਿਸੇ ਨੇ ਚਾਰ ਸ਼ਲੋਕ, ਕਿਸੇ ਨੇ ਛੇ ਸ਼ਲੋਕ ਪੜ੍ਹ ਲਏ, ਜਿੰਨੇ ਜਿੰਨੇ ਵੀ ਉਹਨਾਂ ਦੇ ਮਨ ਕਰਦਾ ਸੀ ਓਨੇ ਸ਼ਲੋਕ ਪੜ੍ਹ ਕੇ ਬਾਕੀ ਦੇ ਜਿੰਨੇ ਸ਼ਲੋਕ ਰਹਿ ਜਾਂਦੇ ਸੀ ਉਹ ਸੰਤ ਬਾਬਾ ਬਲਵੰਤ ਸਿੰਘ ਜੀ ਉਹਨਾਂ ਸਾਰੇ ਸ਼ਲੋਕਾਂ ਦਾ ਕੀਰਤਨ ਕਰਕੇ ਸਮਾਪਤੀ ਕਰਦੇ। ਫਿਰ ਅਰਦਾਸ ਵੀ ਆਪ ਕਰਦੇ। ਅਰਦਾਸ ਤੋਂ ਬਾਅਦ ਅਖੰਡ ਪਾਠ ਨਿਰੰਤਰ ਉਸ ਸਥਾਨ ਤੇ ਚੱਲਦੇ ਹੀ ਰਹਿੰਦੇ ਸੀ। ਫਿਰ ਅਖੰਡ ਪਾਠ ਦੇ ਵਿੱਚੋਂ ਹੁਕਮਨਾਮਾ ਸੁਣ ਕੇ ਦੇਗਾਂ ਵਰਤਾਉਣੀਆਂ। ਦੇਗ ਵਰਤਾਉਣ ਤੋਂ ਬਾਅਦ ਸਾਰੇ ਸਿੰਘ ਦਰਬਾਰ ਸਾਹਿਬ ਤੋਂ ਬਾਹਰ ਆ ਕੇ ਜਲ ਪਾਣੀ ਛਕਦੇ ਜਾਂ ਆਪੋ ਆਪਦੇ ਕਮਰਿਆਂ ਵਿੱਚ ਚਲੇ ਜਾਂਦੇ। ਇਸ ਤਰ੍ਹਾਂ ਬਾਬਾ ਜੀ ਵੀ ਸਮਾਪਤੀ ਤੋਂ ਬਾਅਦ ਸੰਤ ਵਿਸਾਖਾ ਜੀ ਕੋਲ ਪਹੁੰਚ ਜਾਂਦੇ। ਉੱਥੇ ਜਾ ਕੇ ਬਾਬਾ ਜੀ ਨੂੰ ਫਤਿਹ ਬੁਲਾਉਂਦੇ। ਫਤਿਹ ਬੁਲਾ ਕੇ ਮਾਲਵਾ ਇਤਿਹਾਸ ਦੀ ਜੋ ਸੇਵਾ ਕਰਦੇ ਸੀ ਰੋਜ਼ ਲਿਖਾਰੀ ਦੀ, ਉਹ ਬਾਬਾ ਜੀਆਂ ਤੋਂ ਜੋ ਬਾਬਾ ਜੀ ਰੋਜ਼ ਲਿਖਾਉਂਦੇ ਸੀ ਉਹ ਲਿਖਣ ਲੱਗ ਜਾਂਦੇ। ਤਕਰੀਬਨ ਦੋ ਘੰਟੇ, ਕਿਤੇ ਦਸ ਵੀਹ ਮਿੰਟ ਉੱਤੇ, ਕਦੇ ਘੱਟ, ਇਸ ਤਰ੍ਹਾਂ ਰੋਜ਼ ਦਾ ਹੀ ਸਮਾਂ ਲੱਗ ਜਾਂਦਾ ਸੀ। ਫਿਰ ਬਾਬਾ ਜੀਆਂ ਨੂੰ ਸੰਤ ਵਿਸਾਖਾ ਸਿੰਘ ਜੀ ਕਹਿੰਦੇ, ਲਓ ਭਾਈ, ਜਲ ਪਾਣੀ ਛਕ ਕੇ ਤਿਆਰ ਬਰ ਤਿਆਰ ਹੋ ਕੇ ਫਿਰ ਤੁਸੀਂ ਸਾਡੇ ਕੋਲੇ ਆਇਓ। ਸੰਤ ਬਾਬਾ ਬਲਵੰਤ ਸਿੰਘ ਜੀ ਵਿਸਾਖਾ ਸਿੰਘ ਜੀ ਕੋਲੋਂ, ਸੰਤਾਂ ਕੋਲੋਂ ਉੱਠ ਗਏ, ਆ ਕੇ ਆਪਦੇ ਕਮਰੇ ਵਿੱਚ ਆਉਣਾ, ਫਿਰ ਜਲ ਪਾਣੀ ਛਕਣਾ, ਭਾਵ ਪ੍ਰਸ਼ਾਦਾ ਛਕਣਾ। ਪ੍ਰਸ਼ਾਦਾ ਛਕ ਕੇ ਫਿਰ ਤਿਆਰ ਬਰ ਤਿਆਰ ਹੋ ਕੇ ਸੰਤ ਬਾਬਾ ਵਿਸਾਖਾ ਸਿੰਘ ਜੀ ਦੇ ਕੋਲ ਚਲੇ ਜਾਂਦੇ। ਸੰਤ ਵਿਸਾਖਾ ਸਿੰਘ ਜੀ ਉਹਨਾਂ ਨੂੰ ਜਿਹੜਾ ਮੈਟਰ ਲਿਖਿਆ ਹੁੰਦਾ ਸੀ ਝੋਲੇ 'ਚ ਪਾ ਕੇ ਪਹਿਲਾਂ ਹੀ ਰੱਖ ਲੈਂਦੇ ਸੀ। ਜਦੋਂ ਇਹ ਜਾਂਦੇ ਸੀ ਤਾਂ ਝੋਲਾ ਚੱਕ ਕੇ ਬਾਬਾ ਜੀ ਫੜਾ ਦਿੰਦੇ ਸੀ। ਬਾਬਾ ਜੀ ਫਿਰ ਕਿਸ਼ਨਪੁਰੇ ਤੋਂ ਚੱਲ ਕੇ ਲੁਧਿਆਣੇ ਨੂੰ ਸਾਈਕਲ ਤੇ ਜਾਂਦੇ, ਰਸਤੇ ਵਿੱਚ ਆਪਦਾ ਸਿਮਰਨ ਕਰਦੇ ਜਾਂਦੇ। ਹੌਲੀ ਹੌਲੀ ਬਾਬਾ ਜੀ ਲੁਧਿਆਣੇ ਪਹੁੰਚ ਜਾਂਦੇ। ਕੀਰਤਨ ਪ੍ਰੈਸ ਦੇ ਵਿੱਚ ਪਹੁੰਚ ਕੇ ਉੱਥੇ ਉਹਨਾਂ ਨੂੰ ਇਹ ਸਾਰਾ ਮੈਟਰ ਫੜਾ ਦਿੰਦੇ। ਉਹ ਜਦੋਂ ਆਪਦੇ ਸਫਾਈ ਕਰਦੇ, ਫਿਰ ਮਗਰੋਂ ਬਾਬਾ ਜੀ ਸਾਰਾ ਪ੍ਰੂਫ ਦੇਖ ਕੇ ਜਿੱਥੇ ਕੋਈ ਘਾਟ ਵਾਧ ਹੁੰਦੀ ਉਹਨੂੰ ਸਹੀ ਕਰਕੇ ਜਦੋਂ ਸਾਰਾ ਸਮਾਪਤੀ ਹੋ ਜਾਂਦੀ, ਬਾਬਾ ਜੀ ਫਿਰ ਲੁਧਿਆਣੇ ਤੋਂ ਵਾਪਸ ਕਿਸ਼ਨਪੁਰੇ ਨੂੰ ਚੱਲ ਪੈਂਦੇ ਸਨ। ਇਸ ਤਰ੍ਹਾਂ ਰੋਜ਼ ਦਾ ਹੀ ਬਾਬਾ ਜੀਆਂ ਦਾ ਇਹ ਕੰਮ ਸੀ। ਬਾਬਾ ਜੀ ਉੱਥੋਂ ਲੁਧਿਆਣੇ ਚੱਲ ਕੇ ਤਕਰੀਬਨ ਘੰਟੇ, ਡੇਢ ਘੰਟੇ, ਪੌਣੇ ਦੋ ਘੰਟੇ ਵੀ ਲੱਗ ਜਾਂਦੇ ਸੀ ਤਾਂ ਪਹੁੰਚ ਜਾਂਦੇ। ਆ ਕੇ ਬਾਬਾ ਜੀ ਸਿੱਧੇ ਪਹਿਲਾਂ ਸੰਤ ਬਾਬਾ ਵਿਸਾਖਾ ਸਿੰਘ ਦੇ ਕੋਲ ਜਾਂਦੇ, ਉਹਨਾਂ ਕੋਲੇ ਝੋਲਾ ਰੱਖ ਦਿੰਦੇ, ਨਾਲੇ ਸਾਰੇ ਆ ਕੇ ਗੱਲਬਾਤ ਕਰਦੇ ਬਾਬਾ ਜੀ ਦੇ ਨਾਲ। ਤੇ ਉਦੋਂ ਬਾਅਦ ਫਿਰ ਲੰਗਰ ਵਿੱਚ ਜਾ ਕੇ ਜਲ ਪਾਣੀ ਛਕ ਕੇ ਫਿਰ ਆਪਦੇ ਕਮਰੇ ਵਿੱਚ ਆ ਜਾਂਦੇ। ਸ਼ਾਮ ਨੂੰ ਸਿੰਘ ਜਿਹੜੇ ਦੀ ਡਿਊਟੀ ਹੁੰਦੀ, ਉਹ ਰਹਿਰਾਸ ਦਾ ਪਾਠ ਕਰਦਾ। ਪਾਠ ਕਰਨ ਤੋਂ ਬਾਅਦ ਫਿਰ ਸ੍ਰੀ ਅਖੰਡ ਪਾਠ ਚੱਲਦੇ ਸੀ, ਉਹਨਾਂ ਦੇ ਸਪੀਕਰ ਲਾ ਦਿੰਦੇ ਸੀ। ਉਸ ਤੋਂ ਬਾਅਦ ਬਾਬਾ ਜੀ ਵੀ ਸ਼ਾਮ ਨੂੰ ਦਿਨ ਦੇ ਸਪਾ ਦੇ ਨਾਲ ਬਾਹਰ ਨੂੰ ਚਲੇ ਜਾਂਦੇ। ਕਈ ਵਾਰੀ ਘੰਟਾ ਵੀ ਲਾ ਆਉਂਦੇ, ਕਈ ਵਾਰੀ ਵੱਧ ਘੱਟ ਵੀ ਲੱਗ ਜਾਂਦਾ। ਫਿਰ ਬਾਬਾ ਜੀ ਵਾਪਸ ਆ ਕੇ ਪੰਜ ਇਸ਼ਨਾਨਾਂ ਕਰਕੇ ਆਪਦੇ ਕਮਰੇ ਵਿੱਚ ਚਲੇ ਜਾਂਦੇ। ਕਈ ਵਾਰੀ ਜੇ ਕੋਈ ਛਕਣਾ ਹੁੰਦਾ ਤਾਂ ਲੰਗਰ ਵਿੱਚ ਆ ਜਾਂਦੇ, ਨਹੀਂ ਸਿੱਧੇ ਆਪਦੇ ਆਸਣ ਤੇ ਜਾ ਕੇ ਹੀ ਥੋੜ੍ਹਾ ਘਣਾ ਆਰਾਮ ਕਰਕੇ ਫਿਰ ਆਪਦੀ ਸਮਾਧੀ ਲਾ ਕੇ ਪਰਮੇਸ਼ਰ ਨੂੰ ਧਿਆਉਣ ਲੱਗ ਜਾਂਦੇ। ਇਸ ਤਰ੍ਹਾਂ ਬਾਬਾ ਜੀ ਦਾ ਜਿਹੜਾ ਰੋਜ਼ ਦਾ ਨਿਤਨੇਮ ਸੀ, ਇਸੇ ਤਰ੍ਹਾਂ ਹੀ ਚੱਲਦਾ ਗਿਆ। ਬਾਬਾ ਜੀ ਬੜੀ ਸਖਤ ਮਿਹਨਤ ਕਰਦੇ ਤੇ ਸੇਵਾ ਕਰਦੇ। ਬਾਬਾ ਬਲਵੰਤ ਸਿੰਘ ਜੀ ਤਾਂ ਹੀ ਤਾਂ ਸਾਰੇ ਜਿੰਨੀ ਸੰਗਤ ਆਉਂਦੀ ਸੀ, ਜਿਸ ਦਿਨ ਤੋਂ ਬਾਬਾ ਜੀਆਂ ਨੂੰ ਸੰਤ ਵਿਸਾਖਾ ਸਿੰਘ ਜੀ ਨੇ ਜਥੇਦਾਰ ਬਣਾਤਾ ਸੀ, ਉਸੇ ਦਿਨ ਤੋਂ ਹੀ ਸਾਰੇ ਜਿੰਨੇ ਸੇਵਾਦਾਰ ਸੀ, ਉਹ ਵੀ ਜਿਹੜੀ ਪਿੰਡ ਤੋਂ ਸੰਗਤ ਆਉਂਦੀ ਸੀ ਜਾਂ ਬਾਹਰੋਂ ਸੰਗਤ ਜਿਹੜੀ ਆਉਂਦੀ ਸੀ, ਸਾਰੀ ਹੀ ਸੰਗਤ ਬਾਬਾ ਜੀਆਂ ਨੂੰ, ਸੰਤ ਬਲਵੰਤ ਸਿੰਘ ਜੀਆਂ ਨੂੰ ਜਥੇਦਾਰ ਜੀ ਕਹਿ ਕੇ ਬੁਲਾਉਂਦੇ ਸੀ। ਜੀ ਜਥੇਦਾਰ ਕਹਿ ਕੇ ਬੁਲਾਉਂਦੇ। ਜੇ ਕਿਸੇ ਨੂੰ ਕੋਈ ਕੰਮ ਹੁੰਦਾ ਜਾਂ ਕੋਈ ਗੱਲ ਪੁੱਛਣੀ ਹੁੰਦੀ, ਉਹ ਵੀ ਸੰਤ ਬਾਬਾ ਬਲਵੰਤ ਸਿੰਘ ਜੀ ਨੂੰ ਪੁੱਛਦੇ, ਭਾਈ ਬਾਬਾ ਜੀ, ਆਹ ਅਸੀਂ ਅਖੰਡ ਪਾਠ ਕਰਾਉਣਾ ਗਾਹਾਂ, ਜਾਂ ਸਾਡਾ ਆਹ ਪ੍ਰੋਗਰਾਮ ਹੈ, ਜਾਂ ਕੋਈ ਅਰਦਾਸ ਕਰਾਉਣੀ ਹੈ, ਉਹ ਸੰਤ ਬਾਬਾ ਬਲਵੰਤ ਸਿੰਘ ਜੀ ਨੂੰ ਆ ਕੇ ਮਿਲਦੇ ਸਨ। ਇਸ ਤਰ੍ਹਾਂ ਸਾਰੇ ਪਿੰਡ ਦੇ ਵਿੱਚ, ਇਲਾਕੇ ਵਿੱਚ ਬਾਬਾ ਜੀਆਂ ਨੂੰ ਸਾਰੇ ਜਥੇਦਾਰ ਕਹਿਣ ਲੱਗ ਗਏ। ਸਾਰਿਆਂ ਦਾ ਹੀ ਬਹੁਤ ਪਿਆਰ ਬਣ ਗਿਆ ਬਾਬਾ ਜੀ ਦੇ ਨਾਲ। ਸਾਰੀ ਸੰਗਤ ਬਹੁਤ ਪਿਆਰ ਕਰਦੀ ਸੀ ਤੇ ਬਹੁਤ ਬਾਬਾ ਜੀਆਂ ਦਾ ਮਾਣ ਕਰਦੀ ਸੀ। ਬਾਬਾ ਜੀਆਂ ਦਾ ਵੀ ਮਨ ਬਹੁਤ ਖੁਸ਼ ਹੁੰਦਾ ਸੀ ਕਿ ਸੰਤ ਬਾਬਾ ਵਿਸਾਖਾ ਸਿੰਘ ਜੀਆਂ ਨੇ ਬਾਬਾ ਜੀਆਂ ਨੂੰ ਬਹੁਤ ਹੀ ਬਖਸ਼ਿਸ਼ਾਂ ਕੀਤੀਆਂ। ਬਖਸ਼ਿਸ਼ਾਂ ਕਰਨ ਕਰਕੇ ਹੀ ਬਾਬਾ ਜੀਆਂ ਦਾ ਬੜਾ ਮਾਣ ਕੀ ਕਰਦੀਆਂ ਸੀ ਸੰਗਤਾਂ। ਇਸੇ ਤਰ੍ਹਾਂ ਸੰਤ ਵਿਸਾਖਾ ਸਿੰਘ ਜੀ ਨੇ ਜਿੰਨੇ ਵੀ ਸੇਵਾਦਾਰ ਨੂੰ ਬਹੁਤ ਖੁਸ਼ ਰਹਿੰਦੇ ਸੀ। ਜਦੋਂ ਵੀ ਕੋਈ ਵੀ ਬੇਨਤੀ ਇਤਿਹਾਸ ਬਾਰੇ ਸੰਤ ਬਾਬਾ ਬਲਵੰਤ ਸਿੰਘ ਜੀ ਸੰਤ ਵਿਸਾਖਾ ਸਿੰਘ ਜੀ ਨੂੰ ਕਰਦੇ, ਜਿੱਥੇ ਕਿਤੇ ਉਹਨਾਂ ਨੂੰ ਕੋਈ ਵੀ ਮਨ ਦੇ ਵਿੱਚ ਵਿਚਾਰ ਹੁੰਦੀ, ਉਹ ਇਤਿਹਾਸ ਦੇ ਵਿੱਚੋਂ ਸੰਤ ਵਿਸਾਖਾ ਸਿੰਘ ਜੀ ਨੂੰ ਪੁੱਛਣਾ। ਸੰਤ ਵਿਸਾਖਾ ਸਿੰਘ ਜੀ ਬਹੁਤ ਵਿਸ਼ਾਲ ਮਾਰਤੰਡ, ਬੜੇ ਖੋਜੀ, ਬਹੁਤ ਖੋਜੀ ਸਨ। ਬਹੁਤ ਇਤਿਹਾਸ ਉਹਨਾਂ ਦਾ ਖੋਜਿਆ ਹੋਇਆ ਸੀ। ਉਹਨਾਂ ਕੋਲੇ ਬਹੁਤ ਇਤਿਹਾਸ ਦੀਆਂ ਹੁੰਦੀਆਂ ਸਨ। ਉਹ ਸਾਰੀਆਂ ਕੁੰਡੀਆਂ ਜਿੱਥੇ ਕਿਤੇ ਵੀ ਬਾਬਾ ਜੀ ਕਿਤੇ ਪੁੱਛਦੇ ਤਾਂ ਉਹਨਾਂ ਨੇ ਬੜੇ ਪਿਆਰ ਦੇ ਨਾਲ ਸੰਤ ਬਾਬਾ ਬਲਵੰਤ ਸਿੰਘ ਜੀ ਨੂੰ ਇਤਿਹਾਸ ਦੇ ਵਿੱਚੋਂ ਇਹ ਸਾਰੇ ਭਰਮ ਦੂਰ ਕਰਨੇ ਅਤੇ ਆਪਦੇ ਕੋਲ ਬਿਠਾ ਕੇ ਇਤਿਹਾਸ ਬਾਬਾ ਜੀਆਂ ਨੂੰ ਸਰਵਣ ਕਰਾਉਂਦੇ ਰਹਿੰਦੇ ਸੀ। ਆਓ ਅੱਜ ਦਾ ਇਹ ਕਥਾ ਦਾ ਸਮਾਂ ਸਮਾਪਤ ਹੈ। ਕੱਲ੍ਹ ਨੂੰ ਅੱਗੇ ਸਰਵਣ ਕਰ ਲੈਣੀ। ਵਾਹਿਗੁਰੂ ਜੀ ਕਾ ਖਾਲਸਾ।